B B M B ਦਾ ਡਾਇਰੈਕਟਰ ਜੋ ਹੈ ਬਦਲ ਦਿੱਤਾ ਗਿਆ, ਰਾਤੋਂ ਰਾਤ ਡਾਇਰੈਕਟਰ ਦਾ ਟਰਾਂਸਫਰ ਕੀਤਾ ਗਿਆ ਹੈ। ਦੱਸ ਦਈਏ ਕਿ ਸੰਜੀਵ ਕੁਮਾਰ ਨੂੰ ਜੋ ਹੈ ਡਾਇਰੈਕਟਰ ਥਾਪ ਦਿੱਤਾ ਗਿਆ ਵਾਟਰ ਰੈਗੂਲੇਸ਼ਨ ਦਾ, ਜਿਨ੍ਹਾਂ ਨੂੰ ਫਿਲਹਾਲ ਦੇ ਲਈ ਕੋਈ ਤਜਰਬਾ ਨਾ ਹੋਣ ਤੇ ਵੀ ਗੱਲ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇਸ ਮਹਿਕਮੇ ਦੇ ਵਿੱਚ ਕੋਈ ਵੀ ਤਜਰਬਾ ਨਹੀਂ ਹੈ।
ਇਸ ਤੋਂ ਵੱਡਾ ਸ਼ਰਮਨਾਕ ਕਾਰਾ ਬੀਜੇਪੀ ਦੀ ਕੇਂਦਰ ਸਰਕਾਰ ਕਰ ਨਹੀਂ ਸਕਦੀ ਕਿ ਜਿੰਨੇ ਪੰਜਾਬ ਹਿਤੈਸ਼ੀ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਨੇ ਬੀਬੀਐਮਬੀ ਬੋਰਡ ਦੇ ਵਿੱਚ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਲੁਟਾਇਆ ਜਾ ਸਕੇ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਅੱਜ ਹੁਣ ਸਮਾਂ ਦੇਖਦੇ ਸਮੁੱਚਾ ਪੰਜਾਬ ਰਵਨੀਤ ਸਿੰਘ ਬਿੱਟੂ ਵੱਲ ਔਰ ਸੁਨੀਲ ਜਾਖੜ ਵੱਲ ਕਿ ਕੀ ਉਹ ਭਾਜਪਾ ਦੇ ਨੇ ਜਾਂ ਉਹ ਪੰਜਾਬ ਦੇ ਨੇ। ਮੈਂ ਇਹਨਾਂ ਦੋਨੋਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ, ਬੀਜੇਪੀ ਦੇ ਨੁਮਾਇੰਦਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਾਖੜ ਸਾਹਿਬ ਔਰ ਬਿੱਟੂ ਜੀ, ਜੇ ਤੁਸੀਂ ਸਹੀ ਮਾਇਨੇ ਦੇ ਪੰਜਾਬ ਦੇ ਵਿੱਚ ਦੇ ਪੁੱਤ ਹੋ ਤਾਂ ਅੱਜ ਹੀ ਭਾਜਪਾ ਨੂੰ ਠੁਕਰਾਓ, ਲੱਤ ਮਾਰੋ ਤੇ ਪੰਜਾਬ ਦੇ ਨਾਲ ਖੜੋ। ਤਿੰਨ ਕਰੋੜ ਪੰਜਾਬੀ ਅੱਜ ਤੁਹਾਡੀ ਇਸ ਪਰਖ ਦੀ ਘੜੀ ਨੂੰ ਦੇਖ ਰਹੇ ਨੇ। ਸੋ ਦੇਖਦੇ ਹਾਂ ਕਿ ਤੁਸੀਂ ਆਪਦੀਆਂ ਕੁਰਸੀਆਂ ਨੂੰ ਚਿੰਬੜਦੇ ਹੋ ਜਾਂ ਪੰਜਾਬ ਦੇ ਹੱਕਾਂ ਦੇ ਨਾਲ ਖੜਦੇ ਹੋ।